ਗੁਰਪਿਆਰੀ ਸਾਧ ਸੰਗਤ ਜੀ, ਅੱਜ ਪਿੰਡ ਕਮਾਲਾ ਬੋਦਲਾ ਦੇ ਵਿੱਚ ਇੱਕ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ ਸੁਖਦੇਵ ਸਿੰਘ ਨੂੰ ਯਾਦ ਕਰਦੇ ਆ, ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਆ, ਅੱਜ ਸਾਡੇ ਕੋਲ ਆਈਡੀਪੀ ਦੀ ਇੱਕ ਟੀਮ ਪਹੁੰਚੀ ਹੈਗੀ, ਨਾਲ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ, ਔਰ ਉਹਨਾਂ ਨੇ ਨਾਲ ਜਿਹੜੇ ਇੱਕ ਵੱਡੀ ਵਿਚਾਰ ਚਰਚਾ ਕੀਤੀ ਗਈ ਪਿੰਡ ਕਮਾਲਾ ਬੋਦਲਾ, ਇੱਥੇ ਦੀਵਾਨ ਹਾਲ ਧੰਨ ਧੰਨ ਭਗਤ ਧੰਨਾ ਜੀ ਦਾ ਜੋ ਬਣਿਆ ਹੋਇਆ ਪਿੰਡ ਕਮਾਲਾ ਬੋਦਲਾ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਇੱਕ ਬਹੁਤ ਵਧੀਆ ਮਾਹੌਲ ਦੇ ਵਿੱਚ ਇੱਕ ਵਿਚਾਰ ਚਰਚਾ ਹੋਈ, ਜਿਹਦੇ ਵਿੱਚ ਸੀਨੀਅਰ ਪੱਤਰਕਾਰ ਹਮੀਰ ਸਿੰਘ ਨੇ ਆਪਣੇ ਜਿਹੜੇ ਵਿਚਾਰ ਰੱਖੇ ਮੌਜੂਦਾ ਹਾਲਾਤਾਂ ਨੂੰ ਲੈ ਕੇ, ਔਰ ਖਾਸ ਤੌਰ ਤੇ ਪਿਛਲੇ ਦਿਨਾਂ ਦੇ ਵਿੱਚ ਜੋ ਸ਼ੰਭੂ ਖਨੌਰੀ ਬਾਰਡਰ ਤੇ ਹੋਇਆ ਉਹ ਚੀਜ਼ ਨੂੰ ਲੈ ਕੇ, ਔਰ ਅ, ਜੋ ਅ, ਲਗਾਤਾਰ ਜਿਹੜਾ ਅ, ਆਮ ਆਦਮੀ ਪਾਰਟੀ ਸਰਕਾਰ ਦੁਆਰਾ ਜਾਂ ਕੇਂਦਰ ਦੀ ਮੋਦੀ ਸਰਕਾਰ ਦੁਆਰਾ ਪ੍ਰਾਈਵੇਟੇਸ਼ਨ ਕੀਤਾ ਜਾ ਰਿਹਾ, ਨਿੱਜੀਕਰਨ ਕੀਤਾ ਜਾ ਰਿਹਾ, ਉਸ ਚੀਜ਼ ਉਸ ਚੀਜ਼ ਨੀਤੀਆਂ ਨੂੰ ਲੈ ਕੇ ਇੱਥੇ ਜਿਹੜੇ ਵਧੀਆ ਮਾਹੌਲ ਦੇ ਵਿੱਚ ਵਿਚਾਰ ਚਰਚਾ ਕੀਤੀ ਗਈ। ਇੱਥੇ ਸਾਡਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਪੂਰੇ ਜ਼ਿਲ੍ਹੇ ਦੀ ਟੀਮ, ਸਮੁੱਚੇ ਜਿਹੜੇ ਸਾਡੇ ਜ਼ੋਨਾਂ ਦੀਆਂ ਟੀਮਾਂ, ਕਈ ਆਗੂਆਂ ਦੇ ਜਿਹੜੇ ਟੀਮਾਂ ਪਹੁੰਚੀਆਂ ਕਿ ਸਾਡੇ ਅ, ਬੀਬੀਆਂ ਵੀ ਪਹੁੰਚੀਆਂ। ਸੋ ਅਸੀਂ ਅ, ਇੱਥੇ ਹੋਰ ਵੀ ਗੱਲਬਾਤ ਕਰਾਂਗੇ, ਤਸਵੀਰਾਂ ਵੇਖਾਂਗੇ। ਸੋ ਆਓ ਕਰਦੇ ਹਾਂ ਗੱਲਬਾਤ, ਵੇਖਦੇ ਹਾਂ ਤਸਵੀਰਾਂ।
ਹਾਂਜੀ ਸਰ, ਅੱਜ ਕਮਾਲਾ ਬੋਦਲਾ ਪਹੁੰਚੇ ਹੋ, ਕੀ ਕਹੋਗੇ?
ਬਿਲਕੁਲ, ਇਹ ਇੱਕ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪ੍ਰੋਗਰਾਮ ਨੇ, ਜਿਵੇਂ ਵੱਖ-ਵੱਖ ਜਗ੍ਹਾ ਤੋਂ ਚੱਲੇ।
ਜੀ
ਆਈਡੀਪੀ ਦਾ ਇੱਕ ਮਾਰਚ ਪਹਿਲਾਂ ਫਾਜ਼ਿਲਕਾ ਸੀਗਾ, ਅੱਜ ਕਮਾ ਕਮਾਲਾ ਬੋਦਲਾ ਪਿੰਡ ਦੇ ਵਿੱਚ, ਮਤਲਬ ਫਿਰੋਜ਼ਪੁਰ ਚ, ਅਗਲੇ ਦਿਨ ਉੱਥੇ ਹੈ ਮੋਗੇ ਦੇ ਵਿੱਚ।
ਜੀ ਜੀ
ਇਹਦਾ ਮਤਲਬ ਇਹੀ ਹੈ ਕਿ ਜਿਹੜਾ ਸੁਪਨਾ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਨੇ ਲਿਆ ਸੀ ਕਿ ਬਰਾਬਰੀ ਦਾ ਸਮਾਜ ਹੋਵੇ, ਲੁੱਟ ਖਸੁੱਟ ਨਾ ਹੋਵੇ, ਚਾਰ ਚੁਫੇਰੇ ਲੋਕ ਕਿਸੇ ਉਹਨਾਂ ਦੀ ਸੱਦ ਪੁੱਛ ਵਾਲਾ, ਉਹਨਾਂ ਦੇ ਹਿੱਸੇਦਾਰੀ ਵਾਲਾ ਅ, ਰਾਜ ਪ੍ਰਬੰਧ ਹੋਵੇ, ਪਰ ਅੱਜ ਬਿਲਕੁਲ ਹੀ ਉਦੋਂ ਉਲਟ ਲੋਕ ਹਾਸ਼ੀਏ ਤੇ ਧੱਕੇ ਜਾ ਚੁੱਕੇ ਨੇ ਕਿਸੇ ਵੀ ਮਾਮਲੇ 'ਚ।
ਜੀ ਜੀ
ਜਿਵੇਂ ਤੁਸੀਂ ਦੇਖੋ, ਕਿਸਾਨ ਅੰਦੋਲਨ ਜਗ ਲੀਡਰ ਗਏ ਸੀ ਤੇ ਉਹਨਾਂ ਨੂੰ ਫੜ ਕੇ ਤੁਸੀਂ ਗਏ ਹੋਏ ਲੀਡਰਾਂ ਨੂੰ ਵਾਪਸ ਆਉਂਦੇ ਫੜ ਲੈਂਦੇ ਹੋ। ਫਿਰ ਜੋ ਸੰਭੂ ਤੇ ਖਨੌਰੀ ਵਾਪਰਿਆ ਕਿ ਚੱਕ ਕੇ ਲੋਕਾਂ ਦਾ ਸਮਾਨ ਵੀ ਪਤਾ ਨਹੀਂ ਕਿੱਥੇ ਲੈ ਜਾ ਰਹੇ ਹੋ, ਕੀ ਕਰ ਰਹੇ ਹੋ, ਕਿਸੇ ਦੇ ਘਰੋਂ ਮਿਲਦਾ, ਕਦੇ ਕਿਸੇ ਦੇ ਘਰੋਂ ਮਿਲਦਾ।
ਜੀ
ਕੋਈ ਵੀ ਉਹਦੇ 'ਚ ਐਸੀ ਜਿਹੜੀ ਇਨਸਾਨੀਅਤ ਦੀ ਗੱਲ ਵੀ ਨਹੀਂ ਹੈ ਕਿ ਜੋ ਵੀ ਚੀਜ਼ਾਂ ਹੁੰਦੀਆਂ ਨੇ। ਔਰ ਜਦੋਂ ਵੀ ਅ, ਕੋਈ ਲੋਕ ਖੜਦੇ ਨੇ, ਲੋਕ ਆਪਣੀ ਆਵਾਜ਼ ਉਠਾਉਂਦੇ ਨੇ, ਉਹਨੂੰ ਤੁਸੀਂ ਵਿਕਾਸ ਵਿਰੋਧੀ ਕਹਿੰਦੇ ਹੋ, ਜਦ ਕਿ ਸਹੀ ਵਿਕਾਸ ਉਦੋਂ ਹੀ ਹੁੰਦਾ ਜਦੋਂ ਲੋਕ ਆਵਾਜ਼, ਲੋਕਾਂ ਨੂੰ ਪੁੱਛੋ ਨਾ ਵਿਕਾਸ ਕੀ ਹੁੰਦਾ, ਜੋ ਦੱਸਣਗੇ ਕਿ ਆਹ ਵਿਕਾਸ ਹੁੰਦਾ, ਉਹ ਜਿਹਾ ਵਿਕਾਸ ਕਰੋ।
ਜੀ ਬਿਲਕੁਲ
ਵਿਕਾਸ ਉਹਨੂੰ ਕਹਿੰਦੇ ਨੇ, ਵਿਕਾਸ ਇਹਨੂੰ ਤਾਂ ਨਹੀਂ ਕਹਿੰਦੇ ਕਿ ਪਾਣੀ ਖਤਮ ਕਰ ਦਿਓ, ਵਿਕਾਸ ਇਹਨੂੰ ਨਹੀਂ ਕਹਿੰਦੇ ਪਾਣੀ ਗੰਧਲਾ ਕਰ ਦਿਓ, ਵਿਕਾਸ ਇਹਨੂੰ ਨਹੀਂ ਕਹਿੰਦੇ ਮਿੱਟੀ ਜ਼ਹਿਰੀਲੀ ਬਣਾ ਦਿਓ, ਆਬੋ ਹਵਾ ਖਰਾਬ ਕਰ ਦਿਓ, ਜਿਹਦੇ ਕਰਕੇ ਪੰਜਾਬ ਦਾ ਬੱਚਾ ਬੱਚਾ ਪਰੇਸ਼ਾਨ ਹੈ। ਜਬਰੀ ਮਾਈਗ੍ਰੇਸ਼ਨ ਹੋ ਰਹੀ ਹੈ, ਵਿਦੇਸ਼ ਭੱਜ ਰਹੇ ਨੇ ਬੱਚੇ, ਉਹਨਾਂ ਦਾ ਜੀ ਨਹੀਂ ਲੱਗ ਰਿਹਾ, ਨਸ਼ੇ ਦੀ ਦਲਦਲ ਦੇ ਵਿੱਚ ਧੱਕੇ ਜਾ ਰਹੇ ਨੇ ਲੋਕ। ਪਰ ਸਰਕਾਰ ਬਲਡੋਜ਼ਰ ਕਲਚਰ ਚਲਾ ਰਹੀ ਹੈ, ਬਲਡੋਜ਼ਰ ਜਸਟਿਸ।
ਬਲਡੋਜ਼ਰ ਸੰਭੂ ਤੇ ਖਨੌਰੀ ਵੀ ਚੱਲਿਆ। ਬਲਡੋਜ਼ਰ ਆਏ ਦਿਨ ਆ ਜਿਹੜੇ ਸੋ ਕਾਲਡ ਨਸ਼ਾ ਤਸਕਰ ਫੜੇ ਜਾ ਰਹੇ ਨੇ, ਛੋਟੇ ਛੋਟੇ ਨੇ ਜਿਹੜੇ ਫੜੇ ਜਾ ਰਹੇ ਨੇ, ਵੱਡਿਆਂ ਵੱਲ ਤਾਂ ਜਾ ਹੀ ਨਹੀਂ ਰਿਹਾ ਕੋਈ। ਉਹਨਾਂ ਦੇ ਬੱਚਿਆਂ ਦੀ ਛੱਤ ਵੀ ਖੋਲ੍ਹ ਲਓ। ਮਤਲਬ ਜਿਹੜੇ ਬੰਦੇ ਨੇ, ਸਾਡੇ ਇੱਕ ਕਾਨੂੰਨ ਹੈ ਕਿ ਜਿਹੜਾ ਦੋਸ਼ੀ ਹੈ, ਮੈਂ ਕਤਲ ਕੀਤਾ ਤਾਂ ਮੈਨੂੰ ਹੀ ਘੱਟੋ ਘੱਟ ਸਜ਼ਾ ਹੋਊਗੀ, ਸਾਰੇ ਪਰਿਵਾਰ ਨੂੰ ਥੋੜ੍ਹੀ ਦੇ ਦਿਓਗੇ ਸਜ਼ਾ। ਇਹ ਮਨੁੱਖੀ ਅਧਿਕਾਰਾਂ ਦੇ ਸਵਾਲ ਨੇ ਵੱਡੇ ਦਾਇਰੇ ਦੇ, ਤੇ ਇਹ ਸਾਰੀਆਂ ਗੱਲਾਂ ਦਾ ਇੱਕ ਸੰਵਾਦ ਰਚਾਉਣ ਦੇ ਲਈ ਲੋਕਾਂ ਦੇ ਵਿੱਚ ਇਹ ਇੱਕ ਉਪਰਾਲਾ ਸੀਗਾ, ਤੇ ਇੱਥੇ ਵੀ ਉਹਦੀ ਉਹ ਕੜੀ ਦੇ ਵਜੋਂ ਅੱਜ ਦਾ ਪ੍ਰੋਗਰਾਮ ਹੋਇਆ।
ਅੱਜ ਹੋਏ ਪ੍ਰੋਗਰਾਮ ਵਿੱਚ ਇਲਾਕੇ ਨੇ ਸਮਰਥਨ ਦਿੱਤਾ ਜੀ, ਭਰਵਾਂ ਹੁੰਗਾਰਾ ਮਿਲਿਆ ਜੀ।
ਹਾਂ ਬਿਲਕੁਲ, ਕਾਫੀ ਖਾਸ ਤੌਰ ਦੇ ਉੱਤੇ ਕੁਆਲਿਟੀ ਪ੍ਰੋਗਰਾਮ ਦੀ ਬੈਟਰ ਸੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਲੀਡਰਸ਼ਿਪ ਜ਼ਿਲ੍ਹੇ ਤੋਂ ਲੈ ਕੇ ਆਲੇ ਦੁਆਲੇ ਸਾਰੇ ਮਾਮਲਿਆਂ 'ਚ ਬੀਬੀਆਂ ਵੀ, ਵੀਰ ਵੀ ਤੇ ਹੋਰ ਇਲਾਕੇ 'ਚੋਂ ਲੋਕ ਵੀ ਜਿਹੜੇ ਆਏ ਨੇ। ਇਹਦਾ ਮਤਲਬ ਇਹ ਹੈ ਕਿ ਲੋਕ ਸੋਚਣਾ ਚਾਹੁੰਦੇ ਨੇ ਕਿ ਅੱਗੇ ਕੀ ਹੋਵੇ, ਸਮਝਣਾ ਚਾਹੁੰਦੇ ਨੇ ਅੱਗੇ ਕੀ ਹੋਵੇ, ਜਿਹੜਾ ਸੰਕਟ ਖੜ੍ਹਾ ਹੈ ਇਹਨੂੰ ਪਾਰ ਕਿਵੇਂ ਪਾਇਆ ਜਾਵੇ। ਔਰ ਉਹ ਇਹੋ ਜਿਹੀਆਂ ਮੀਟਿੰਗਾਂ ਚੋਂ ਹੀ ਸਮਝਦਾਰੀ ਬਣਦੀ ਹੈ ਹੌਲੀ ਹੌਲੀ। ਜੇ ਜਿੰਨੀਆਂ ਵੱਧ ਹੋਣਗੀਆਂ ਪੰਜਾਬ ਭਰ ਦੇ ਵਿੱਚ, ਉਨੀ ਇੱਕ ਸੋਝੀ ਬਣੂਗੀ। ਸਾਰੇ ਲੋਕਾਂ ਦਾ ਇੱਕ ਮਨ ਹੈ ਕਿ ਕਿਸਾਨ ਜਥੇਬੰਦੀਆਂ ਇਕੱਠੀਆਂ ਕਿਵੇਂ ਹੋਣ, ਘੱਟੋ ਘੱਟ ਪ੍ਰੋਗਰਾਮ ਤੇ ਹੋ ਜਾਣ, ਤਾਂ ਕਿ ਇੱਕ ਤਾਕਤ ਵੱਡੀ ਬਣੇ। ਜਦੋਂ ਵੱਡੀ ਤਾਕਤ ਕਿਸਾਨੀ ਦੀ ਬਣ ਗਈ, ਫਿਰ ਨਾਲ ਦਲਿਤ ਨੂੰ ਵੀ, ਨਾਲ ਪਿੰਡ ਨੂੰ ਵੀ, ਗ੍ਰਾਮ ਸਭਾਵਾਂ ਨੂੰ ਵੀ, ਪਿੰਡ ਨੂੰ ਐ ਜੇ ਇਕਾਈ ਦੇ ਤੌਰ ਤੇ ਦੇਖ ਕੇ ਸਾਂਝਾ ਪਿੰਡ ਖੜ੍ਹਾ ਹੋ ਗਿਆ ਤਾਂ ਉਹ ਤਾਕਤ ਵੱਡੀ ਬਣ ਜਾਏਗੀ, ਫਿਰ ਸੱਤਾਧਾਰੀ ਧਿਰ ਨੂੰ ਪਿੱਛੇ ਹਟਣਾ ਪੈਂਦਾ।
ਜੀ, ਕਿਸੇ ਤਰ੍ਹਾਂ ਦਾ ਕੋਈ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਮੈਸੇਜ ਇਹੀ ਹੈ, ਇੱਕ ਤਾਂ ਸੱਤਾਧਾਰੀ ਧਿਰ ਦਾ ਲਈ ਮੈਸੇਜ ਹੈ ਕਿ ਰਾਜ ਆਏ ਤੇ ਚਲੇ ਗਏ। ਇਹ ਤੋਂ ਪਹਿਲਾਂ ਵੀ ਬਹੁਤ ਮਹੱਤਵਪੂਰਨ, ਬਹੁਤ ਬਹੁਤ ਤਾਕਤਵਰ ਲੋਕ, ਜ਼ਗੀਰਦਾਰ ਵੀ, ਤਾਨਾਸ਼ਾਹ ਵੀ ਹੋ ਕੇ ਚਲੇ ਗਏ। ਲੋਕਾਂ ਦੀ ਵਿੱਲ ਤੋਂ ਬਿਨਾਂ, ਲੋਕਾਂ ਦੀ ਇੱਛਾ ਸ਼ਕਤੀ ਤੋਂ ਬਿਨਾਂ ਜਿਹੜੇ ਰਾਜ ਪ੍ਰਬੰਧ ਨੇ, ਉਹਨਾਂ ਦੀ ਉਮਰ ਬਹੁਤੀ ਲੰਮੀ ਨਹੀਂ ਹੁੰਦੀ।
ਜੀ।
ਦੂਜਾ, ਲੋਕਾਂ ਵਾਸਤੇ ਉਹ ਉਮਰ ਲੰਮੀ ਤਾਂ ਹੋ ਰਹੀ ਹੈ ਕਿਉਂਕਿ ਲੋਕ ਮਿਨੀਮਮ ਏਜੰਡੇ ਤੇ ਇੱਕ ਨਹੀਂ ਹੈ, ਉਹਨਾਂ ਦੀ ਤਾਕਤ ਵੰਡੀ ਹੋਈ ਹੈ। ਜਿੰਨਾ ਚਿਰ ਉਹ ਵੰਡੀ ਹੋਏਗੀ ਤਾਂ ਤਾਕਤਾਂ ਦਾ ਸਮਤੋਲ ਉਹਨਾਂ ਦੇ ਹੱਕ 'ਚ ਨਹੀਂ ਭੁਗਤਦਾ, ਤੇ ਜਿੰਨੀ ਜਲਦੀ ਉਹ ਮਿਨੀਮਮ ਪ੍ਰੋਗਰਾਮ ਤੇ ਇਕੱਠੇ ਹੋਣਗੇ, ਉਨਾ ਹੀ ਜਲਦੀ ਫੈਸਲਾ ਦਾ ਪਾਸਾ ਪਲਟ ਜਾਊਗਾ।
ਜੀ, ਧੰਨਵਾਦ।
ਸਰਦਾਰ ਕਰਨੈਲ ਸਿੰਘ ਚਕੇਪਲ ਜੀ, ਆਈਡੀਪੀ ਤੋਂ ਤੁਸੀਂ ਇੱਥੇ ਨਗਰ ਕਮਾਲਾ ਬੋਦਲਾ 'ਚ ਪਹੁੰਚੇ, ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਅਸੀਂ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਦੇ ਸ਼ਹੀਦੀ ਦਿਹਾੜੇ ਦੇ ਉੱਤੇ ਇੱਕ ਤਿੰਨ ਰੋਜ਼ਾ ਜਿਹੜਾ ਸੰਵਾਦ ਪ੍ਰੋਗਰਾਮ ਰੱਖਿਆ। ਅੱਜ ਅਸੀਂ ਕਮਾਲਾ ਬੋਦਲਾ ਦੇ ਵਿੱਚ ਉਹ ਸੰਵਾਦ ਪ੍ਰੋਗਰਾਮ ਦੇ ਵਿੱਚ ਪਹੁੰਚੇ ਹਾਂ, ਔਰ ਜਿਹਦੇ ਵਿੱਚ ਅੱਜ ਅਸੀਂ ਇਲਾਕੇ ਦੇ ਜਿਹੜੀ ਕਿਸਾਨ ਜਥੇਬੰਦੀ ਹੈ ਇੱਥੋਂ ਦੀ, ਉਹਨਾਂ ਦੇ ਸੰਘਰਸ਼ੀਲ ਆਗੂ ਲਗਭਗ ਉਸ ਪ੍ਰੋਗਰਾਮ ਦੇ ਵਿੱਚ ਇਕੱਠੇ ਹੋਏ ਨੇ। ਪੰਜਾਬ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਕਿ ਅੱਜ ਪੁਲਿਸ ਰਾਜ ਕਿਵੇਂ ਬਣਦਾ ਜਾ ਰਿਹਾ ਪੰਜਾਬ, ਪੰਜਾਬ ਦਾ ਪਾਣੀ ਕਿਵੇਂ ਬਰਬਾਦ ਹੋ ਰਿਹਾ ਤੇ ਅੱਜ ਪੰਜਾਬ ਦੀ ਖੇਤੀ ਕਿਵੇਂ ਬਰਬਾਦ ਕੀਤੀ ਜਾ ਰਹੀ ਹੈ, ਕਿਹੋ ਜਿਹਾ ਨੈਰੇਟਿਵ ਜਿਹੜਾ ਪੰਜਾਬ ਦੇ ਵਿੱਚ ਸਿਰਜਿਆ ਜਾ ਰਿਹਾ, ਇਸ ਦੇ ਉੱਤੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਹੈ। ਔਰ ਉਹਦੇ ਵਿੱਚ ਸਾਰੇ ਇੱਕ ਗੱਲ ਸਾਫ਼ ਦਿਖਾਈ ਦਿੰਦੀ ਹੈ ਕਿ ਸਾਰੇ ਲੋਕ ਇਹ ਪੂਰੀ ਤਰ੍ਹਾਂ ਸਿੰਸੀਅਰ ਨੇ ਕਿ ਇਹਨਾਂ ਗੱਲਾਂ ਨੂੰ ਸਮਝ ਕੇ ਔਰ ਉਹਦੇ ਵਿੱਚ ਲੋਕਾਂ ਦੇ ਪੱਖੀ ਰਾਜਨੀਤੀ ਹੈ ਜਿਹੜੀ, ਉਹਦਾ ਕੋਈ ਨੈਰੇਟਿਵ ਸਿਰਜਿਆ ਜਾਵੇ। ਇਹਦੇ ਲਈ ਸਾਰੇ ਲਗਭਗ ਸਾਰੇ ਸੀਰੀਅਸ ਨੇ।
ਧਰਮ ਸਿੰਘ ਸਿੱਧੂ ਜੀ, ਅੱਜ ਤੁਸੀਂ ਕਮਾਲਾ ਬੋਦਲਾ 'ਚ ਪਹੁੰਚੇ ਹੋ, ਆਪਣੇ 'ਚ ਇੱਥੇ ਵੱਡਾ ਪ੍ਰੋਗਰਾਮ ਲਿਖਿਆ ਗਿਆ, ਤੁਸੀਂ ਪਹੁੰਚੇ ਹੋ, ਵਿਚਾਰ ਮੰਥਨ ਵੀ ਕੀਤਾ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਹੜਾ ਪ੍ਰੋਗਰਾਮ ਕੀਤਾ ਗਿਆ ਔਰ ਮੈਨੂੰ ਇਸ ਗੱਲ ਦੀ ਬੜੀ ਵੱਡੀ ਖੁਸ਼ੀ ਹੈ ਕਿ ਇੱਥੇ ਸਰਦਾਰ ਹਮੀਰ ਸਿੰਘ ਵਰਗੇ ਨੂੰ ਬੁਲਵਾ ਬੁਲਾ ਕੇ ਉਹਨਾਂ ਦੇ ਵਿਚਾਰ ਜਿਹੜੇ ਨੇ ਸੰਗਤਾਂ ਦੇ ਨਾਲ ਸਾਂਝੇ ਕੀਤੇ ਗਏ ਨੇ, ਰੂਬਰੂ ਕੀਤੇ ਗਏ ਨੇ। ਵੈਸੇ ਤਾਂ ਉਹ ਆਪਣੇ ਚੈਨਲ ਰਾਹੀਂ ਵੀ ਔਰ ਦੂਜੇ ਚੈਨਲ ਰਾਹੀਂ ਵੀ ਲੋਕਾਂ ਨੂੰ ਆਪਣੇ ਵਿਚਾਰ ਦੱਸਦੇ ਰਹਿੰਦੇ ਨੇ, ਪਰ ਜੋ ਆਮ ਲੋਕਾਂ ਦੇ ਵਿੱਚ ਜਿਹੜੇ ਉਸ ਬੀਬੀਆਂ ਜਿਵੇਂ ਸਾਡੇ ਕੋਲ ਇੱਥੇ ਬੈਠੀਆਂ ਸੀ, ਉਹ ਜਿਹੜਾ ਸੋਸ਼ਲ ਮੀਡੀਆ ਨਹੀਂ ਵਰਤ ਰਹੇ ਔਰ ਇਹੋ ਜਿਹੇ ਇਲਾਕੇ ਵਿੱਚ ਆਣ ਕੇ ਜਿਹੜੇ ਉਹਨਾਂ ਨੇ ਵਿਚਾਰ ਦਿੱਤੇ ਨੇ ਔਰ ਇੱਕ ਸੇਧ ਦਿੱਤੀ ਹੈ ਸਾਨੂੰ, ਉਹ ਬੜੀ ਵੱਡਮੁੱਲੀ ਹੈ। ਔਰ ਮੈਂ ਚਾਹੁੰਦਾ ਵੀ ਇੱਕ ਤਾਂ ਇਹਨਾਂ ਦਾ ਧੰਨਵਾਦ ਵੀ ਕਰਦਾ, ਸਾਰੀ ਸੰਗਤ ਦਾ ਵੀ, ਔਰ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ ਖਾਸ ਕਰਕੇ ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਰਦਾਰ ਹਰਮੀਤ ਸਿੰਘ ਨੂੰ ਉਚੇਚੇ ਤੌਰ ਤੇ ਬੁਲਾਇਆ ਹੈ। ਔਰ ਨਾਲ ਦੀ ਨਾਲ ਮੈਂ ਇਹ ਵੀ ਬੇਨਤੀ ਕਰਦਾ ਸਰਦਾਰ ਹਮੀਰ ਸਿੰਘ ਜੀ ਨੂੰ ਕਿ ਆਹ ਜਿਹੜੇ ਸਾਡੇ ਇਲਾਕੇ ਬਾਰਡਰ ਦੇ ਨੇੜੇ ਨੇ, ਜਦੋਂ ਕਿਤੇ ਸਾਨੂੰ ਲੋੜ ਪਵੇਗੀ ਅਸੀਂ ਬੁਲਾਵਾਂਗੇ ਇਹਨਾਂ ਨੂੰ, ਤੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕਰ ਲੈਣ। ਇਹੋ ਜਿਹੇ ਜਦੋਂ ਬੁੱਧੀਜੀਵੀ, ਇਹੋ ਜਿਹੇ ਜਿਹੜੇ ਸੀਨੀਅਰ ਪੱਤਰਕਾਰ ਲੋਕਾਂ ਦੇ ਰੂਬਰੂ ਹੁੰਦੇ ਨੇ, ਤਾਂ ਫਿਰ ਲੋਕਾਂ ਨੂੰ ਜਿਹੜੀ ਸਾਡੀ ਰਾਜ ਪ੍ਰਣਾਲੀ ਹੈ ਉਹਦਾ ਉਹਦਾ ਸਿਸਟਮ ਕੀ ਹੈ ਉਹਦੇ ਬਾਰੇ ਸਾਰਾ ਪਤਾ ਲੱਗਦਾ ਹੈ, ਲੋਕ ਜਾਗਰੂਕ ਹੁੰਦੇ ਨੇ ਤੇ ਫਿਰ ਆਪਣੇ ਹੱਕਾਂ ਪ੍ਰਤੀ, ਆਪਣੇ ਰੁਜ਼ਗਾਰ ਪ੍ਰਤੀ, ਆਪਣੇ ਭਾਈਚਾਰੇ ਪ੍ਰਤੀ ਜਦੋਂ ਜਾਗਰੂਕ ਲੋਕ ਹੋ ਜਾਣ, ਫਿਰ ਸਰਕਾਰਾਂ ਜਿਹੋ ਜਿਹੀਆਂ ਮਰਜ਼ੀ ਹੋਣ, ਫਿਰ ਉਹਨਾਂ ਦਾ ਮੂੰਹ ਤੋੜ ਜਵਾਬ ਦੇ ਦਿੰਦੇ ਨੇ।
ਜੀ, ਧੰਨਵਾਦ।
ਧੰਨਵਾਦ।